ਲੁਧਿਆਣਾ ਵਿੱਚ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਹਨ ਕਿ ਥਾਣੇ ਤੋਂ ਸਿਰਫ 200 ਮੀਟਰ ਦੂਰ ਹੀ ਵੱਡੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ। ਸੇਖੋਵਾਲ ਰੋਡ ਸਥਿਤ ਫੁਕਰੇ ਫੈਸ਼ਨ ਸ਼ੋਰੂਮ ਦੇ ਤਾਲੇ ਤੇ ਸ਼ੀਸ਼ਾ ਤੋੜ ਕੇ ਕਰੀਬ 6 ਚੋਰ ਅੰਦਰ ਦਾਖਲ ਹੋ ਜਾਂਦੇ ਹਨ। ਤਿਜੋਰੀ ਵਿੱਚੋਂ 20,000 ਰੁਪਏ ਨਗਦ, ਕੱਪੜੇ ਅਤੇ ਹੋਰ ਸਮਾਨ ਲੈ ਕੇ ਫਰਾਰ ਹੋ ਗਏ। ਦੱਸ ਦਈਏ ਕਿ CCTV ਵਿੱਚ ਪੂਰੀ ਘਟਨਾ ਜਿਹੜੀ ਹੈ ਉਹ ਕੈਦ ਹੋ ਗਈ ਹੈ। ਪੀੜਤ ਦਾ ਕਹਿਣਾ ਹੈ ਕਿ ਕਰੀਬ 1.25 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਹੁਣ ਸਵਾਲ ਇਹ ਹੈ ਕਿ ਜਦ ਥਾਣੇ ਦੇ ਨੇੜੇ ਦੁਕਾਨ ਸੁਰੱਖਿਅਤ ਨਹੀਂ, ਤਾਂ ਆਮ ਲੋਕ ਕਿੰਨੇ ਸੁਰੱਖਿਅਤ ਹਨ?
ਜੀ ਸਰ, ਕਲੀਅਰ ਜੀ। ਸਰ, ਰਾਤ ਨੂੰ ਜਿਹੜੀ ਚੋਰੀ ਹੋਈ ਹੈ, ਕੀ ਕਹਿਣਾ ਜੀ ਤੁਹਾਡਾ?
ਦੇਖੋ, ਹੁਣ ਪੰਜਾਬ ਦੇ ਹਾਲਾਤ ਆਪਾਂ ਸਾਰੇ ਜਾਣਦੇ ਹਾਂ। ਚੋਰ, ਉਚੱਕੇ, ਲੁਟੇਰੇ, ਦਾਤ ਮਾਰ ਕੇ ਮੋਬਾਈਲ ਖੋਹਣ ਵਾਲੇ, ਫਿਰੌਤੀਆਂ ਮੰਗਣ ਵਾਲੇ, ਗੈਂਗਸਟਰ, ਇਹ ਉਹਨਾਂ ਦਾ ਰਾਜ ਹੈ ਇਸ ਵੇਲੇ ਪੰਜਾਬ 'ਚ। ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ
P18 ਉੱਪਰ ਕਰੀ।
ਔਰ ਇਸ ਵੇਲੇ ਕੋਈ ਵੀ ਬੰਦਾ ਸੁਰੱਖਿਅਤ ਨਹੀਂ ਹੈ, ਸਾਰੇ ਦਹਿਸ਼ਤ 'ਚ ਫਿਰ ਰਹੇ ਹਾਂ ਆਪਾਂ। ਹਰੇਕ ਬੰਦੇ ਨੂੰ ਚਿੰਤਾ ਵੀ ਮੈਂ ਘਰੋਂ ਕੰਮ ਤੇ ਜਾ ਰਿਹਾ ਵੀ ਵਾਪਸ ਸਹੀ ਸਲਾਮਤ ਆਊਂਗਾ ਕਿ ਨਹੀਂ। ਘਰਦਿਆਂ ਨੂੰ ਇਹ ਚਿੰਤਾ ਹੁੰਦੀ ਹੈ ਵੀ ਸਾਡਾ ਜਿਹੜਾ ਬੰਦਾ ਬਾਹਰ ਗਿਆ, ਉਹ ਪਤਾ ਨਹੀਂ ਉਹਦੇ ਹਾਲਾਤ ਕੀ ਬਣਨਗੇ, ਤੇ ਨਾਲ ਉਹਨੂੰ ਘਰ ਦੀ ਚਿੰਤਾ। ਜੇ ਆਹ ਹਾਲਾਤ ਦੇਖੋ ਤੁਸੀਂ, ਜਿਵੇਂ ਹੁਣ ਦੱਸਿਆ ਗਿਆ ਵੀ ਰੋਟੀ ਖਾਣ ਗਏ ਦੁਪਹਿਰੇ ਤੇ ਗੱਲਾ ਸਾਫ਼। ਜੇ ਮਾੜਾ ਮੋਟਾ ਦੁਕਾਨ ਛੱਡ ਕੇ ਕਿਤੇ ਜਾਣਾ ਪੈਂਦਾ ਮਜਬੂਰੀ ਨੂੰ, ਚਲੋ ਇਕੱਲਾ ਬੰਦਾ ਦੁਕਾਨ ਕਰਦਾ ਤੇ ਉਹਦੇ ਪਿੱਛੇ ਸੁਰੱਖਿਆ ਨਹੀਂ।
ਚਲੋ ਸਰ, ਦਿਨ ਦੇ ਵਿੱਚ ਵੀ ਚੋਰੀ ਕੀਤੀ ਗਈ ਹੈ ਡਾਕਟਰ ਦੀ ਦੁਕਾਨ ਤੇ ਦੱਸਿਆ।
ਮੈਂ ਉਹੀ ਗੱਲ ਕਰਦਾ ਵੀ ਦਿਨੇ ਵੀ ਚੋਰੀਆਂ, ਰਾਤ ਨੂੰ ਵੀ ਚੋਰੀਆਂ, ਦਿਨੇ ਵੀ ਲੁੱਟ ਖੋਹ, ਰਾਤ ਨੂੰ ਵੀ ਲੁੱਟ ਖੋਹ। ਸੈਰ ਲੋਕਾਂ ਦੀ ਬੰਦ ਹੋ ਗਈ, ਗੁਰਦੁਆਰੇ ਮੰਦਿਰ ਜਾਣਾ ਲੋਕਾਂ ਦਾ ਬੰਦ ਹੋ ਗਿਆ।
ਦੂਜੇ ਪਾਸੇ ਪ੍ਰਸ਼ਾਸਨ 2 ਚਲਾਇਆ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ ਜੀ ਤੁਹਾਡਾ?
ਕੀ ਚਲਾ ਰਿਹਾ?
ਪਰ ਪ੍ਰਸ਼ਾਸਨ, ਸੌਰੀ, ਪ੍ਰਹਾਰ 2 ਚਲਾ ਰਿਹਾ।
ਮੈਂ ਕਿਹਾ ਦੇਖੋ, ਹਰੇਕ ਚੀਜ਼ ਨੂੰ ਨਾ ਤੁਸੀਂ ਉਹਨੂੰ ਐਨਾਲਿਸਿਸ ਕਰੋ, ਇਹਨਾਂ ਚੀਜ਼ਾਂ ਦੀ ਲੋੜ ਕਿਉਂ ਪਈ? ਪ੍ਰਹਾਰ 2, ਪ੍ਰਹਾਰ 1 ਚਲਾਉਣ ਦੀ ਲੋੜ ਕਿਉਂ ਪਈ?
ਹੂੰ।
ਜੇ ਪੁਲਿਸ ਆਪਣੀ ਡਿਊਟੀ ਕਰ ਰਹੀ ਹੋਵੇ, ਇਹਦਾ ਮਤਲਬ ਤਾਂ ਇਹ ਆ ਨਾ ਵੀ ਜਾਂ ਤਾਂ ਪੁਲਿਸ ਆਪਦੀ ਡਿਊਟੀ ਨਹੀਂ ਕਰ ਰਹੀ, ਇਹਨਾਂ ਨੂੰ ਇਸ ਤਰ੍ਹਾਂ ਦੇ ਕੰਮ ਕਰਨੇ ਪੈ ਰਹੇ ਨੇ। ਜੇ ਤੁਸੀਂ ਮਾੜੇ ਅਨਸਰਾਂ ਨੂੰ ਨਾਲ ਦੀ ਨਾਲ ਨੱਥ ਪਾ ਕੇ ਰੱਖੋ, ਵਧਣ ਫੁੱਲਣ ਨਾ ਦਿਓ, ਤੇ ਲੋੜ ਹੀ ਨਹੀਂ ਪੈਂਦੀ ਕਿਸੇ ਪ੍ਰਹਾਰ ਦੀ। ਪ੍ਰਹਾਰ ਦੀ ਲੋੜ ਅੱਜ ਗਵਰਨਮੈਂਟ ਦੀ ਡਾਇਰੈਕਸ਼ਨ ਦੇ ਨਾਲ ਪ੍ਰਹਾਰ ਚਲਾਇਆ ਜਾ ਰਿਹਾ। ਪੁਲਿਸ ਦਾ ਮਤਲਬ ਪੁਲਿਸ ਦੇ ਹੱਥ ਬੰਨੇ ਹੋਏ ਸੀ ਪਹਿਲਾਂ, ਪੁਲਿਸ ਨੂੰ ਰੋਕਿਆ ਹੋਇਆ ਸੀ ਵੀ ਤੁਸੀਂ ਕਿਸੇ ਨੂੰ ਫੜਨਾ ਨਹੀਂ, ਕਿਸੇ ਮਾੜੇ ਅਨਸਰ ਨੂੰ ਹੱਥ ਨਹੀਂ ਪਾਉਣਾ। ਮਾੜੇ ਅਨਸਰ ਇਕੱਠੇ ਕਰਕੇ ਪੈਸੇ ਤਾਂ ਮਤਲਬ ਸਰਕਾਰ ਨੂੰ ਦਿੰਦੇ ਸੀ। ਮਤਲਬ ਤਾਂ ਇਹਦਾ ਇਹੀ ਹੋਇਆ ਨਾ, ਜੇ ਪ੍ਰਹਾਰ ਚਲਾਉਣ ਦੀ ਲੋੜ ਪਈ, ਜਾਂ ਤਾਂ ਦੇਖੋ ਪੁਲਿਸ ਦੀ ਨਲਾਇਕੀ ਆ, ਜਾਂ ਸਰਕਾਰ ਨੇ ਪੁਲਿਸ ਦੇ ਹੱਥ ਬੰਨੇ ਹੋਏ ਸੀ।
ਅੱਜ ਸਰਕਾਰ ਨੇ ਹੱਥ ਖੋਲ੍ਹਤੇ, ਅੱਜ ਪ੍ਰਹਾਰ 1, ਪ੍ਰਹਾਰ 2 ਚਲਾਏ ਜਾ ਰਹੇ ਨੇ। ਅੱਜ ਜੇ ਇਹਨਾਂ ਨੂੰ ਪਤਾ ਵੀ ਫਲਾਣਾ ਬੰਦਾ ਮਾੜਾ ਅਨਸਰ ਆ, ਉਹਨੂੰ ਫੜ ਕੇ 32 300 ਪਤਾ ਨਹੀਂ ਕਿੰਨੇ ਕੱਲ੍ਹ ਇਹਨਾਂ ਨੇ ਫੜੇ ਨੇ। ਜੇ ਪਤਾ ਸੀ ਵੀ ਆਹ ਮਾੜੇ ਅਨਸਰ ਨੇ, ਇਹ ਚੋਰੀਆਂ ਕਰਦੇ ਨੇ, ਇਹ ਲੁੱਟਾਂ ਕਰਦੇ ਨੇ, ਇਹ ਫਿਰੌਤੀਆਂ ਮੰਗਦੇ ਨੇ, ਤੇ ਇਹਦਾ ਮਤਲਬ ਪਹਿਲਾਂ ਪਤਾ ਸੀ ਨਾ ਪੁਲਿਸ ਨੂੰ, ਤਾਂ ਹੀ ਅੱਜ ਫੜੇ। ਜੇ ਅੱਜ 332 ਫੜੇ ਜਾ ਸਕਦੇ ਆ, ਉਦੋਂ ਇਕੱਲੇ ਇਕੱਲੇ ਨੂੰ ਕਿਉਂ ਨਹੀਂ ਫੜਿਆ ਜਦੋਂ ਉਹ ਬੰਦਾ ਵਾਰਦਾਤ ਕਰਦਾ ਸੀ? ਸੋ ਇਸ ਕਰਕੇ ਇਹ ਸਾਰਾ ਜਿਹੜਾ ਗੌਰਮੈਂਟ ਦੀ ਨਲਾਇਕੀ ਆ, ਗੌਰਮੈਂਟ ਪੁਲਿਸ ਨੂੰ ਕੰਮ ਨਹੀਂ ਕਰਨ ਦੇ ਰਹੀ ਜਾਂ ਪੁਲਿਸ ਰਲੀ ਹੋਈ ਹੈ ਨਾਲ ਇਹਨਾਂ ਲੋਕਾਂ ਦੇ।
ਭਾਜੀ ਸਰ, ਕਿਸ ਤਰ੍ਹਾਂ ਦੇਖਦੇ ਹੋ, 4 ਤੋਂ 5 ਘੰਟੇ ਹੋ ਗਏ ਚੋਰੀ ਹੋਈ ਨੂੰ, ਪਰ ਅਜੇ ਤੱਕ ਪੁਲਿਸ ਪ੍ਰਸ਼ਾਸਨ ਨਹੀਂ ਪਹੁੰਚਿਆ।
ਮੈਂ ਹੈਰਾਨ ਆ ਇਸ ਗੱਲ ਤੇ ਬਈ ਕੋਈ ਜਿਹੜੇ ਥਾਣੇ ਨੇ ਉਹਨਾਂ ਦੀ ਡਿਊਟੀ ਕੀ ਹੁੰਦੀ ਆ? ਥਾਣੇ ਬੈਠੇ ਲੋਕਾਂ ਦੀ ਆਪਣੇ ਏਰੀਏ ਦੀ ਇੱਕ ਬੀਟ ਹੁੰਦੀ ਆ, ਆਪਣੇ ਏਰੀਆ ਜੈਲ ਜਿਹਨੂੰ ਉਹਨੂੰ ਕਹਿੰਦੇ ਆ, ਉੱਥੇ ਉਹਨਾਂ ਨੇ ਲੋਕਾਂ ਨੂੰ ਸੁਰੱਖਿਆ ਦੇਣੀ ਹੁੰਦੀ ਆ, ਉਹਨਾਂ ਦਾ ਮਾਲ ਜਾਨ ਦੀ ਰਾਖੀ ਕਰਨੀ ਹੁੰਦੀ ਆ। ਇੱਥੇ ਪੀਸੀਆਰਾਂ ਵੀ ਚੱਲਦੀਆਂ ਨੇ, ਇੱਥੇ ਬਹੁਤ ਕੁਝ ਚੱਲਦਾ, ਫਿਰ ਵੀ ਚੋਰੀਆਂ ਹੋਈ ਜਾਂਦੀਆਂ। ਇਹ ਕੁਛ ਵੀ ਸਿਰਫ ਦਿਖਾਵਾ, ਇਹ ਸਰਕਾਰ ਈਵੈਂਟ ਬਣਾਉਂਦੀ ਆ, ਉਹਦੇ ਤੇ ਇਸ਼ਤਿਹਾਰਬਾਜ਼ੀ ਕਰਦੀ ਆ, ਉਹਦੇ ਤੇ ਰੌਲਾ ਪਾਉਂਦੀ ਆ, ਕੁਛ ਦਿਨ ਚੱਲਦਾ ਫਿਰ ਬੰਦ ਹੋ ਜਾਂਦਾ, ਫਿਰ ਨਵਾਂ ਈਵੈਂਟ ਸ਼ੁਰੂ ਹੋ ਜਾਂਦਾ। ਇਹ ਸਿਰਫ ਈਵੈਂਟਾਂ ਦੀ ਸਰਕਾਰ ਆ। ਇਹ ਨਾ ਤਾਂ ਲੋਕਾਂ ਦੀ ਸੁਰੱਖਿਆ ਕਰ ਰਹੀ ਆ, ਨਾ ਲੋਕਾਂ ਨੂੰ ਕੋਈ ਸਹੂਲਤਾਂ ਦੇ ਰਹੀ ਆ, ਨਾ ਲੋਕਾਂ ਦਾ ਵਿਕਾਸ ਕਰ ਰਹੀ ਆ। ਪੰਜਾਬੀ ਮਰ ਰਹੇ ਨੇ, ਪੰਜਾਬ ਲੁੱਟਿਆ ਜਾ ਰਿਹਾ ਔਰ ਪੰਜਾਬ ਦਾ ਕਿਤੇ ਚੋਰੀ, ਕਿਤੇ ਡਾਕਾ, ਕਿਤੇ ਕੁਛ, ਕਿਤੇ ਕੁਛ, ਇਹ ਸਾਰਾ ਕੁਝ ਵਾਪਰ ਰਿਹਾ। ਸੋ ਮੈਂ ਸਮਝਦਾ ਵੀ ਇਸ ਵੇਲੇ ਪੰਜਾਬੀ ਬਹੁਤ ਦਹਿਸ਼ਤ ਵਿੱਚ ਵਿਚਰ ਰਹੇ ਨੇ। ਤੁਸੀਂ ਘੁੰਮ ਕੇ ਦੇਖ ਲਓ ਸਾਰੇ ਪੰਜਾਬ 'ਚ, ਕਿਸੇ ਦੇ ਮੂੰਹ ਤੇ ਰੌਣਕ ਨਹੀਂ ਹੈ, ਕਿਸੇ ਦੇ ਮੂੰਹ ਤੇ ਇਸ ਸਰਕਾਰ ਨੇ ਰੌਣਕ ਨਹੀਂ ਛੱਡੀ। ਹਰੇਕ ਬੰਦਾ ਚਿੰਤਾ 'ਚ ਆ, ਹਰੇਕ ਬੰਦੇ ਨੂੰ ਆਪਣੇ ਜੀਵਨ ਦੀ ਵੀ ਚਿੰਤਾ, ਆਪਣੇ ਕਾਰੋਬਾਰ ਦੀ ਵੀ ਚਿੰਤਾ। ਆਹ ਮਾਹੌਲ ਇਹਨਾਂ ਨੇ ਬਣਾਤਾ।
ਠੀਕ ਹੈ, thank.
News ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਤੁਸ਼ਾਰ ਕਪੂਰ। ਇਸ ਸਮੇਂ ਮੌਜੂਦ ਹਾਂ ਲੁਧਿਆਣਾ ਦੇ ਜੋਧੇਵਾਲ ਬਸਤੀ ਚੌਂਕ ਦੇ ਨੇੜੇ ਸੇਖੋਵਾਲ ਇਲਾਕੇ ਦੇ ਵਿੱਚ, ਜਿੱਥੇ ਅੱਜ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸੋ ਚੋਰਾਂ ਦੇ ਹੌਸਲੇ ਲਗਾਤਾਰ ਲੁਧਿਆਣਾ ਦੇ ਵਿੱਚ ਬੁਲੰਦ ਹੁੰਦੇ ਨਜ਼ਰ ਆ ਰਹੇ ਨੇ। ਸੋ ਦੇਖ ਸਕਦੇ ਹੋ ਕਿ ਲੁਧਿਆਣਾ ਦੇ ਸੇਖੋਵਾਲ ਰੋਡ ਦੇ ਉੱਤੇ ਮੌਜੂਦ ਹਾਂ, ਜਿੱਥੇ ਅੱਜ ਇੱਕ ਕੱਪੜੇ ਦੀ ਦੁਕਾਨ ਤੇ ਉੱਤੇ ਚੋਰੀ ਦੀ ਵਾਰਦਾਤ ਨੂੰ ਜਿਹੜਾ ਆ ਅੰਜਾਮ ਦਿੱਤਾ ਗਿਆ। ਸੋ ਜਿਸ ਦੀ CCTV ਨਿਕਲ ਕੇ ਵੀ ਸਾਹਮਣੇ ਆਈ ਹੈ, ਜਿਸ ਵਿੱਚ ਦੇਖਿਆ ਜਾ ਸਕਦਾ ਹੈ ਕਿ 5 ਤੋਂ 6 ਜਿਹੜੇ ਲੋਕ ਨੇ ਉਹ ਪਹਿਲਾਂ ਆਉਂਦੇ ਨੇ, ਸ਼ਟਰ ਤੋੜਦੇ ਨੇ। ਜਿਵੇਂ ਕਿ ਤੁਸੀਂ ਤਸਵੀਰ ਵਿੱਚ ਦੇਖ ਸਕਦੇ ਹੋ, ਪਹਿਲਾਂ ਸ਼ਟਰ ਤੋੜਿਆ ਗਿਆ, ਫਿਰ ਉਸ ਤੋਂ ਬਾਅਦ ਅੰਦਰ ਐਂਟਰ ਹੋਏ ਗਿਆ, ਜਿਹੜਾ ਸ਼ੀਸ਼ਾ ਤੋੜਿਆ ਗਿਆ। ਸ਼ੀਸ਼ਾ ਤੋੜਨ ਤੋਂ ਬਾਅਦ ਇਸ ਦੁਕਾਨ ਦੇ ਅੰਦਰ ਐਂਟਰ ਹੋਣ ਤੋਂ ਬਾਅਦ ਦੋਨੋਂ ਗੱਲਿਆਂ ਦੇ ਵਿੱਚੋਂ ਜਿਹੜਾ ਕੈਸ਼ ਸੀਗਾ ਉਹ ਚੋਰੀ ਕੀਤਾ ਗਿਆ ਔਰ ਕੁਝ ਕੱਪੜੇ ਵੀ ਜਿਹੜੇ ਚੋਰੀ ਕੀਤੇ ਗਏ। ਦੁਕਾਨਦਾਰ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੀ ਨਾਮ?
ਏਕਮਲੀਨ ਸਿੰਘ ਭਾਜੀ।
ਏਕਮ ਜੀ, ਕੀ ਹੋਇਆ, ਕਿਸ ਤਰ੍ਹਾਂ ਹੋਈ ਹੈ ਚੋਰੀ, ਕਦੋਂ ਪਤਾ ਲੱਗਿਆ ਤੁਹਾਨੂੰ?
ਭਾਜੀ ਮੈਨੂੰ ਸਵੇਰੇ 7 ਵਜੇ ਫੋਨ ਆਇਆ ਜੀ ਨਾਲ ਦੇ ਦਾ ਕਿ ਭਾਈ ਤੁਹਾਡੇ ਇੱਦਾਂ ਦਾ ਸ਼ਟਰ ਫੱਟ ਤੋੜਤਾ ਹੋਇਆ ਕਿ ਮਤਲਬ ਟਫਨ ਟੁਫਨ ਸ਼ੀਸ਼ਾ ਟੁੱਟਿਆ, ਤੁਹਾਡੇ ਚੋਰੀ ਹੋ ਗਈ। ਮੈਂ ਫਟਾਫਟ ਜਿੱਦਾਂ ਹੀ ਉੱਠਿਆ ਨਾਲ ਹੀ ਫਟਾਫਟ ਭੱਜਿਆ ਆਇਆ ਭਾਈ ਇੱਦਾਂ ਹੀ। ਤੇ ਹੁਣ ਦੇਖਿਆ ਜਾਂਦਾ ਕਿ ਇਨਵੇਟਰ ਚੋਰੀ ਹੋਇਆ ਜੀ, ਨਵਾਂ ਇਨਵੇਟਰ ਸੀ, ਇਹ 4 ਕੁ ਮਹੀਨੇ ਹੋਏ ਇਨਵੇਟਰ ਲਿੱਤੇ ਨੂੰ ਜੀ। ਤੇ ਪਰਫਿਊਮ, ਡੀਓ ਪਰਫਿਊਮ ਵਗੈਰਾ ਕਿੰਨੇ ਹੀ ਹੋਏ, ਜੈਕਟਾਂ ਹੋ ਗਈਆਂ 25 ਕੁ, ਟੀ-ਸ਼ਰਟਾਂ ਹੋ ਗਈਆਂ 30 40, ਪੈਂਟਾਂ ਹੋ ਗਈਆਂ ਤਾਂ 15 20 ਤੋਂ ਪੈਂਟਾਂ ਚਲ ਗਈਆਂ ਭਾਜੀ। ਉਹ ਵੀ ਕਮਰ ਵੀ ਦੇਖ ਲਓ 36 32 ਇੱਦਾਂ ਹੀ ਕਮਰਾ ਚੱਕੀ ਉਹਨਾਂ ਨੇ, ਮਤਲਬ ਕਿ ਦੇਖ ਕੇ ਚੱਕੀ, ਘੱਟੋ ਘੱਟ ਤੇ 15 20 ਮਿੰਟ ਖੜੇ ਰਹੇ, ਕਿਸੇ ਨੂੰ ਕੋਈ ਉਹ ਨਹੀਂ, ਮਤਲਬ ਕੋਈ ਪੁਲਿਸ ਦਾ ਗੇੜਾ ਨਹੀਂ ਆਪਣੇ ਇੱਥੇ ਭਾਈ। 8:30 ਵਜੇ ਤੋਂ ਬਾਅਦ ਐਨ ਰੋਡ ਸੁਨਸਾਨ ਹੋ ਜਾਂਦੀ, ਕੋਈ ਇੱਥੇ ਪੁੱਛਦਾ ਨਹੀਂ।
ਇੰਨਾ ਬੁਰਾ ਹਾਲ ਹੋ ਚੁੱਕਾ ਆਪਣੀ ਸਰਕਾਰ ਦਾ।
ਚੰਦ ਕਦਮਾਂ ਦੀ ਦੂਰੀ ਤੇ ਜੋਧੇਵਾਲ ਬਸਤੀ ਥਾਣਾ ਲੱਗਦਾ ਹੈ, ਬੇਸ਼ੱਕ ਇਸ ਇਲਾਕੇ ਨੂੰ ਸੁੰਦਰ ਨਗਰ ਥਾਣਾ ਲੱਗਦਾ ਹੈ, ਪਰ ਇਸ ਇਲਾਕੇ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਗਸ਼ਤ ਨਹੀਂ ਹੈਗੀ।
ਭਾਈ ਕੋਈ ਵੀ ਨਹੀਂ ਆਇਆ, ਦੇਖ ਲਓ ਤੁਹਾਡੇ ਸਾਹਮਣੇ ਤੁਸੀਂ ਆਏ ਹੋਏ ਹੋ, 10:30 ਹੋ ਗਏ ਆ, ਮੈਂ 7 ਵਜੇ ਦਾ ਆਇਆ। ਇੱਕ ਬਸ PCR ਦੀ ਗੱਡੀ ਆਈ ਸੀ, ਇੱਕ ਬੰਦਾ ਆਇਆ ਸੀ, 15 ਕੁ ਮਿੰਟ ਰੁਕੇ ਗਿਣਤੀ ਦੇ, ਉਦੋਂ ਨਾਲ ਹੀ ਚਲ ਗਿਆ। ਉਹਨਾਂ ਨੇ ਕੋਈ ਸ਼ਟਰ ਨਹੀਂ ਚੱਕਿਆ, ਕੋਈ ਕੁਛ ਨਹੀਂ ਕੀਤਾ, ਉਹ ਚਲੇ ਗਏ ਨਾਲ ਹੀ। ਮੈਂ ਹੁਣ ਆਪ ਉਹ ਕਹਿੰਦੇ ਸ਼ਟਰ ਚੱਕ ਕੇ ਤੁਸੀਂ ਵੀਡੀਓ ਬਣਾ ਕੇ ਆਈਓ ਨੂੰ ਦੇ ਦਿਓ, ਉਹਨਾਂ ਨੰਬਰ ਦਿੱਤਾ, ਨੰਬਰ ਵੀ ਮੇਰੇ ਕੋਲ ਹੈਗਾ ਆਈਓ ਦਾ। ਉਹ ਕਹਿੰਦੇ ਆਪਣੇ ਉਹਨਾਂ ਕੋਲ ਚਲ ਜਾਓ। ਤੇ ਮੈਂ ਕਿਹਾ ਸਰ ਇੱਧਰ ਕਿੱਥੋਂ ਜਾਈਏ?
CCTV ਸਾਹਮਣੇ ਆਈ ਹੈ?
ਹਾਂਜੀ, CCTV ਹੈਗੀ ਜੀ, ਸਾਰੀ ਹੈਗੀ ਆ। ਤੁਸੀਂ ਅੰਦਰ ਕਲਿੱਪ ਦੇਖ ਸਕਦੇ ਹੋ।
ਕਿੰਨੇ ਲੋਕ ਸੀਗੇ ਉਹਦੇ ਵਿੱਚ?
ਭਾਈ 6 ਬੰਦੇ ਸੀਗੇ, ਇੱਕ ਬਾਈਕ ਸੀ, ਇੱਕ ਸਕੂਟਰੀ ਸੀ, ਇੱਕ ਸਕੂਟਰੀ ਹੋਰ ਆਈ ਸੀ, ਇੱਕ ਉਹ ਮੋੜ ਤੇ ਲੱਗੀ ਸੀ ਆਪਣੇ ਗੇਟ ਤੇ।
ਅੱਛਾ, ਅੱਛਾ ਜੀ।
ਹਾਂਜੀ, ਨਾਲ MLA ਸਾਹਿਬ ਦਾ ਘਰ ਲੱਗਦਾ ਜੀ, ਰਣਜੀਤ ਸਿੰਘ ਢਿੱਲੋਂ ਦਾ ਐਕਸ।
ਤੇ ਇੱਕ ਅੱਛਾ ਜੀ, ਕਿੰਨੇ ਕੁ ਵਜੇ ਆਏ ਆ ਔਰ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਪਹਿਲਾਂ ਸ਼ਟਰ ਤੋੜਿਆ, ਕਿੱਦਾਂ ਕੁਝ ਦੇਖਿਆ ਵੀ ਸੀ ਵੀਡੀਓ?
ਭਾਈ CCTV 'ਚ ਦੇਖਿਆ ਹੈ ਕਿ ਦੇਖੋ ਪਹਿਲਾਂ ਸਿੱਧਾ ਇਹਨਾਂ ਨੇ ਸ਼ਟਰ ਪੱਟਿਆ ਤੇ ਇਹਨਾਂ ਕੋਲ ਟਫਨ ਖੁੱਲਿਆ ਨਹੀਂ, ਇਹਨਾਂ ਨੇ ਸਰੀਆ ਲਪੇਟ ਕੇ ਨਾ ਉਹਦੇ ਵਿੱਚ ਆਪਣਾ ਬੋਰੀ ਦੇ ਵਿੱਚ ਫਿਰ ਜ਼ੋਰ ਕੇ ਮਾਰਿਆ।
ਅੱਛਾ,
ਸਰੀਆ ਮਤਲਬ ਕਰਕੇ ਬੰਦੇ ਸਿਰ ਤੇ ਵੱਜਾ ਸ਼ੀਸ਼ਾ ਸਾਰਾ ਜਿੰਨਾ ਟਫਨ ਸੀ।
ਤੇ ਬੰਦੇ ਦੀ ਵਜ੍ਹਾ।
ਤੁਸੀਂ ਦੇਖਿਓ CCTV, ਤੁਹਾਨੂੰ ਮੈਂ ਬਤਾਊਂਗਾ, ਉਹ 'ਚ CCTV ਦੇਖਿਓ, ਸਾਰੀ CCTV ਆਈ ਹੋਈ ਆ। ਬੰਦੇ ਸ਼ਰੇਆਮ ਕੈਮਰੇ ਦੇ ਅੱਗੇ ਸ਼ਰੇਆਮ ਮਤਲਬ ਪਰਫਿਊਮ ਚੱਕ ਰਹੇ, ਕੋਈ ਡਰ ਨਹੀਂ ਹੈਗਾ ਸਰਕਾਰ ਦਾ, ਨਾ ਕੋਈ ਪੰਜਾਬ ਪੁਲਿਸ ਦਾ ਡਰ ਹੈ। ਪੰਜਾਬ ਪੁਲਿਸ ਦਾ ਕੋਈ ਡਰ ਨਹੀਂ ਹੈਗਾ। ਦੇਖ ਲਓ ਇਹਨਾਂ ਨੂੰ, ਬੰਦਾ ਕਹਿੰਦਾ ਨਾ ਕਿ ਬੰਦੇ ਨੂੰ ਥੋੜੀ ਡਰ ਹੁੰਦਾ ਕਿ ਕੁਝ ਵੀ, ਐਂਡ ਦਾ ਇਨਵੇਟਰ ਚੱਕਿਆ ਜੀ, ਸਪਲਾਈ ਸਾਰੀ ਬੰਦ ਕਰਤੀ ਇਹਨਾਂ ਨੇ।
ਅੱਛਾ ਜੀ,
ਕਿ
ਟੋਟਲ ਕਿੰਨੇ ਕੁ ਦਾ ਜਿਹੜਾ ਲੋਸ ਕਰ ਚੁੱਕੇ ਆ?
ਭਾਈ ਨਾ ਨਾ ਕਰਦੇ ਇਹ ਮੋਟਾ ਮੋਟਾ ਦੇਖਿਆ ਲੱਖ 1.5 ਲੱਖ ਦਾ ਘੱਟੋ ਘੱਟ ਲਗਭਗ ਹੈਗਾ ਆ। ਹਾਂਜੀ, ਬਾਕੀ ਜੋ ਬਾਕੀ ਹਿਸਾਬ ਹੋਊਗਾ ਬਾਕੀ ਉਸ ਹਿਸਾਬ ਨਾਲ ਜੀ।
ਤੇ ਸਵੇਰੇ ਆ ਕੇ ਤੁਸੀਂ ਪੁਲਿਸ ਥਾਣੇ ਫੋਨ ਕੀਤਾ ਵੀ ਸਾਡੇ ਇੱਦਾਂ ਕਰਕੇ ਚੋਰੀ ਹੋਈ ਆ, ਹਜੇ ਤੱਕ ਕੋਈ ਨਹੀਂ ਪਹੁੰਚਿਆ?
ਭਾਈ ਕੋਈ ਨਹੀਂ ਆਇਆ ਹਜੇ ਤੱਕ। ਤੁਸੀਂ ਆਪ ਦੇਖ ਲਓ, 7 ਵਜੇ ਦਾ ਮੈਂ ਆਇਆ ਹੋਇਆ, 10:30 ਹੋ ਗਏ ਨੇ ਤੁਹਾਡੇ ਸਾਹਮਣੇ, ਹਜੇ ਤੱਕ ਕੋਈ ਨਹੀਂ ਪਹੁੰਚਿਆ। ਤੁਸੀਂ ਵੀ ਪਹੁੰਚ ਗਏ ਹੋ, ਤੁਹਾਨੂੰ ਮੈਂ ਫੋਨ ਕੀਤਾ ਤੁਸੀਂ ਨਾਲ ਹੀ ਆ ਗਏ, ਹਜੇ ਤੱਕ ਪੁਲਿਸ ਵਾਲੇ ਨਹੀਂ ਕੋਈ ਆਏ। ਅਸੀਂ ਦਰੇਸੀ ਫੋਨ ਵੀ ਥਾਣੇ ਲਾ ਲਿਆ ਜੀ, ਕਿੰਨੇ ਪਾਸੇ ਲਾ ਲਿਆ, ਹਜੇ ਤੱਕ ਕੋਈ ਨਹੀਂ ਪਹੁੰਚਿਆ।
ਸੋ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਤੇ ਵੀ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਹੁਣ 4 ਘੰਟੇ ਹੋਣ ਦੇ ਬਾਵਜੂਦ ਵੀ ਪੁਲਿਸ ਦਾ ਕੋਈ ਵੀ ਮੁਲਾਜ਼ਮ ਜਿਹੜਾ ਆ ਇੱਥੇ ਨਹੀਂ ਪਹੁੰਚਿਆ। ਫਿਲਹਾਲ ਤੁਹਾਨੂੰ ਤਸਵੀਰ ਮੈਂ ਦੁਬਾਰਾ ਤੋਂ ਦਿਖਾ ਦਿੰਦਾ ਕਿ ਕਿਸ ਤਰੀਕੇ ਦੇ ਨਾਲ ਜਿਹੜਾ 5 ਤੋਂ 6 ਜਿਹੜੇ ਚੋਰ ਹੈ ਉਹਨਾਂ ਨੇ ਇਸ ਦੁਕਾਨ ਦੇ ਅੰਦਰ ਵੜ ਕੇ ਚੋਰੀ ਦੀ ਵਾਰਦਾਤ ਨੂੰ ਜਿਹੜਾ ਆ ਅੰਜਾਮ ਦਿੱਤਾ ਆ। ਸੋ ਤਕਰੀਬਨ 1 ਤੋਂ 1.5 ਲੱਖ ਦਾ ਜਿਹੜਾ ਨੁਕਸਾਨ ਇਹਨਾਂ ਦਾ ਹੋ ਚੁੱਕਾ ਆ। ਸੋ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਥਾਣੇ ਜਾ ਕੇ ਜਾਣਕਾਰੀ ਲਵਾਂਗੇ ਕਿ ਆਖਰਕਾਰ ਹੁਣ ਤੱਕ ਉਹ ਕਿਉਂ ਨਹੀਂ ਪੁੱਜੇ। ਹਾਂਜੀ, ਕੀ ਕੀ ਕਹਿਣਾ ਚਾਹੁੰਦੇ ਹੋ?
ਇੱਕ ਦੇਖੋ ਆਪਣੇ CP ਸਾਹਿਬ ਸਵਪਨ ਸ਼ਰਮਾ ਜੀ ਹੈਗੇ ਨੇ ਜੀ, ਆਪਾਂ ਜੀ ਜੀ ਆ ਕੇ ਕਰਦੇ ਆ, ਠੀਕ ਹੈ ਜੀ, ਬਟ ਹੁਣ ਦੇਖ ਲਓ ਹਜੇ ਤੱਕ ਕੋਈ ਪੁਲਿਸ ਨਹੀਂ ਆਈ, ਠੀਕ ਹੈ। ਹੁਣ ਦੇਖੋ ਮਿਡਲ ਕਲਾਸ ਆ ਅਸੀਂ, ਠੀਕ ਹੈ, ਸਾਡੇ ਕੋਲ ਕੋਈ ਨਹੀਂ ਆਏਗਾ, ਠੀਕ ਹੈ। ਹੁਣ ਹਾਈ ਕਲਾਸ ਆਪਾਂ ਪਹੁੰਚ ਲਾਵਾਂਗੇ, ਉਹ ਮਿੰਟ ਤੋਂ ਪਹਿਲਾਂ ਪਹੁੰਚਣਗੇ ਪੁਲਿਸ ਵਾਲੇ। ਇਦਾਂ ਕਿਉਂ ਹੁੰਦਾ ਸਰਕਾਰ 'ਚ, ਮੈਨੂੰ ਇਹ ਨਹੀਂ ਸਮਝ ਆਈ ਹਜੇ ਤੱਕ। ਇਹ ਤੇ ਵੀ ਪਲੀਜ਼ ਕੀਤਾ ਜਾਵੇ। ਦੇਖੋ ਹਰ ਇੱਕ ਬੰਦੇ ਦਾ ਨੁਕਸਾਨ, ਜਿਹਦਾ ਨੁਕਸਾਨ ਨੁਕਸਾਨ ਹੀ ਹੈ ਭਾਜੀ, ਬੇਸ਼ੱਕ 1 ਰੁਪਏ ਦਾ ਹੋਵੇ। ਹਾਂਜੀ।
ਸੋ ਅਸੀਂ ਵੀ ਅਪੀਲ ਕਰਦੇ ਹਾਂ, ਜਿਸ ਤਰ੍ਹਾਂ ਬਾਈ ਜੀ ਨੇ ਅਪੀਲ ਕੀਤੀ ਹੈ ਕਿ ਲੁਧਿਆਣਾ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਜੀ ਵੱਲੋਂ ਲਗਾਤਾਰ ਪ੍ਰਹਾਰ 2 ਜਿਹੜੀ ਹੈ ਮੁਹਿੰਮ ਚਲਾਈ ਗਈ ਹੈ, ਲੇਕਿਨ ਇਸ ਦੇ ਬਾਵਜੂਦ ਵੀ ਤੁਸੀਂ ਦੇਖੋ ਪ੍ਰਹਾਰ 2 ਦਾ ਜਿਹੜਾ ਅੱਜ 72 ਘੰਟੇ ਜਿਹੜੇ ਹੋਣ ਜਾ ਰਹੇ ਆ, ਲੇਕਿਨ ਇਸ ਦੇ ਬਾਵਜੂਦ ਵੀ ਚੋਰਾਂ ਦੇ ਹੌਸਲੇ ਲਗਾਤਾਰ ਜਿਹੜੇ ਬੁਲੰਦ ਹੈ। ਕ੍ਰਾਈਮ ਕਰਨ ਵਾਲੇ ਲੋਕ ਹਜੇ ਵੀ ਜਿਹੜਾ ਕ੍ਰਾਈਮ ਹੈ ਖੁੱਲ੍ਹੇਆਮ ਕਰ ਰਹੇ ਆ। ਹਾਲਾਂਕਿ ਪ੍ਰਹਾਰ 2 ਜਿਹੜਾ ਆ ਇਹ 72 ਘੰਟੇ ਦਾ ਜਿਹੜੀ ਮੁਹਿੰਮ ਚੱਲੀ ਸੀ, ਲੇਕਿਨ ਇਸ ਦੇ ਬਾਵਜੂਦ ਵੀ ਚੋਰਾਂ ਦੇ ਜਿਹੜੇ ਹੌਸਲੇ ਆ ਲਗਾਤਾਰ ਬੁਲੰਦ ਹੁੰਦੇ ਨਜ਼ਰ ਆ ਰਹੇ ਆ। ਸੋ ਹੁਣ ਦੇਖਣਾ ਹੋਵੇਗਾ ਕਿ ਪੁਲਿਸ ਦੇ ਵੱਲੋਂ ਜਿਨ੍ਹਾਂ ਲੋਕਾਂ ਦੇ ਵੱਲੋਂ, 6 ਲੋਕਾਂ ਵੱਲੋਂ ਇੱਥੇ ਇਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਆ, ਕਿੰਨੀ ਦੇਰ ਤੱਕ ਇਹਨਾਂ ਚੋਰਾਂ ਨੂੰ ਜਿਹੜਾ ਫੜ ਕੇ ਸਲਾਖਾਂ ਦੇ ਪਿੱਛੇ ਸਿੱਟਿਆ ਜਾਂਦਾ। ਜੁੜੇ ਰਹੋ P18 news ਦੇ ਨਾਲ ਤੇ ਮੈਂ ਤੁਹਾਡੇ ਨਾਲ ਤੁਸ਼ਾਰ ਕਪੂਰ।